ਅੱਜ ਵੀਅਰਵੈਲ ਵਾਲੇ ਦੇ ਬਾਰਾਂ ਛਾਤੀਆਂ ਗੋਲੀ ਚ ਮਾਰੀਆਂ, ਮੂਸੇ ਵਾਲਾ ਮਾਰਿਆ।
ਕੈਪਟਨ ਨੇ ਡੱਕਾ ਨਹੀਂ ਤੋੜਿਆ, ਪੰਜ ਸਾਲ ਅਕਾਲੀ ਦਲ ਨੇ ਕੁਝ ਨਹੀਂ ਕੀਤਾ।
ਮੈਨੂੰ ਲੱਗਦਾ ਨਾ ਵੀ ਪੰਜਾਬ ਦੇ ਲੋਕਾਂ ਨੂੰ ਕਾਮੇਡੀ ਸ਼ੋਅ ਦੇਖਣ ਦੀ ਕੋਈ ਲੋੜ ਹੀ ਨਹੀਂ ਹੈਗੀ, ਕਿਉਂਕਿ ਪੰਜਾਬ ਦੇ ਜਿਹੜੇ ਲੀਡਰ ਨੇ ਉਹ ਇੰਨੀ ਜ਼ਿਆਦਾ ਕਮੇਡੀ ਕਰਦੇ ਨੇ ਨਾ, ਉਹ ਕਪਿਲ ਸ਼ਰਮਾ ਨੂੰ ਵੀ ਮਾਤ ਪਾ ਦਿੰਦੇ ਨੇ। ਇਹਨਾਂ ਦੇ ਵਿੱਚ ਲੀਡਰ ਦੇ ਗੁਣ ਘੱਟ ਤੇ ਕਮੇਡੀਅਨ ਦੇ ਗੁਣ ਜ਼ਿਆਦਾ ਨੇ। ਮੈਨੂੰ ਲੱਗਦਾ ਵੀ ਇਹਨਾਂ ਨੂੰ ਰਾਜਨੀਤੀ ਛੱਡ ਕੇ ਨਾ ਇੱਕ ਆਪਣਾ ਕਾਮੇਡੀ ਸ਼ੋਅ ਚਲਾਉਣਾ ਚਾਹੀਦਾ। ਰਾਜਨੀਤੀ ਨਾਲੋਂ ਜ਼ਿਆਦਾ ਪੈਸੇ ਤਾਂ ਇਹਨਾਂ ਨੇ ਸ਼ੋਅ 'ਚ ਕਮਾ ਲੈਣੇ ਨੇ, ਇੰਨੀ ਜ਼ਿਆਦਾ ਕਾਮੇਡੀ ਕਰਦੇ ਨੇ। ਚੱਲ ਆਜੋ, ਇਸ ਵੀਡੀਓ ਦੇ ਵਿੱਚ ਆਪਾਂ ਨਾ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਲੈ ਕੇ ਆਉਂਦੇ ਹਾਂ ਸਾਰੇ ਲੀਡਰਾਂ ਦੀਆਂ ਚੱਕ ਕੇ, ਤੇ ਉਹਨਾਂ ਦੇ ਤੁਹਾਨੂੰ ਭਾਸ਼ਣ ਦਿਖਾਉਂਦੇ ਆ ਵੀ ਕਿੱਦਾਂ ਦੇ ਭਾਸ਼ਣ ਦੇ ਰਹੇ ਨੇ, ਪੂਰੇ ਕਮੇਡੀਅਨ ਨੇ। ਆਜੋ ਦੇਖੀਏ ਫਿਰ।
ਹਰੇਕ ਪਿੰਡ ਚਾਰੋਂ ਸਿਸਟਮ ਲਵਾ ਦਿਆਂਗੇ, ਗਲੀਆਂ ਸਟਰੀਟ ਲਾਈਟਾਂ ਲਵਾ ਦਿਆਂਗੇ, ਚਾਰ ਇਨੋਵਾ ਗੱਡੀਆਂ ਲੈ ਕੇ ਰੱਖਾਂਗੇ, ਜਿਨ੍ਹਾਂ ਕੋਲੇ ਗੱਡੀ ਨਾ ਹੋਇਆ ਕਰੂਗੀ ਬਰਾਤ ਜਾਣ ਨੂੰ ਕਾਂਗਰਸ ਪਾਰਟੀ ਗੱਡੀ ਭੇਜਿਆ ਕਰੂਗੀ, ਫੁੱਲ ਲਾ ਕੇ ਤੇਲ ਪਾ ਕੇ ਅਸ਼ਵਨੀ ਸੇਖੜੀ। ਤੁਹਾਡੇ ਮੁੰਡੇ ਦੀ ਬਰਾਤ ਵੀ ਅਸ਼ਵਨੀ ਸੇਖੜੀ ਦੀ ਕਾਰ ਤੇ ਜਾਇਆ ਕਰੂਗੀ। ਇਹ ਵੀ ਮੈਨੀਫੈਸਟੋ ਚ। ਜਦੋਂ ਜਿਹਨੇ ਮੁੰਡਾ ਜੰਮਿਆ ਹੋਊਗਾ ਉਹਦੇ ਤਲਾਕੀ ਬੰਨਣ ਜਾਇਆ ਕਰਨਗੇ।
ਮਹਾਰਾਜ ਥੋੜਾ ਕੰਟਰੋਲ ਕਰੋ, ਕਿਤੇ ਕੱਲ੍ਹ ਨੂੰ ਇਹ ਨਾ ਕਹਿ ਦਿਓ ਵੀ ਜੇ ਤੁਹਾਡੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਤਾਂ ਖੁਸਰਿਆਂ ਦੇ ਨਾਲ ਨੱਚਣ ਵੀ ਅਸੀਂ ਉਹ ਆਇਆ ਕਰਾਂਗੇ।
ਅਸ਼ਵਨੀ ਸੇਖੜੀ ਜੀ ਸੋਨੇ ਦੀ ਸੁਨਿਆਰੇ ਨਾਲ ਪੱਕੀ ਗੱਲ ਕਰਨਗੇ। ਫੇਰ ਮੈਂ ਕਹਿਣਾ, ਜਿਹੜੀ ਕੁੜੀ ਪੜ੍ਹ ਜੂਗੀ ਉਹਦੇ ਵਾਸਤੇ ਸਕੂਟਰੀ ਵੀ ਅਸੀਂ ਲਿਆ ਕੇ ਦੇਵਾਂਗੇ, ਬਾਰ੍ਹਵੀਂ ਤੋਂ ਬਾਅਦ ਮੁੰਡੇ ਨੂੰ ਮੋਟਰਸਾਈਕਲ ਦੇਵਾਂਗੇ।
ਪੰਜ ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, ਪੰਜ ਸਾਲ ਅਕਾਲੀ ਦਲ ਨੇ ਕੁਝ ਨਹੀਂ ਕੀਤਾ, ਪੰਜ ਸਾਲ ਅਕਾਲੀ ਦਲ ਨੇ ਕੁਝ ਨਹੀਂ ਕੀਤਾ। ਇਸ ਕਰਕੇ ਬੇਨਤੀ ਕਰਦਾ ਹੁਣ ਨਾ ਗਲਤੀ ਕਰਿਓ।
ਅੱਲੇ ਹੋ ਜਾਂਦੇ ਆ ਖਾ ਕੇ, ਕਾਹਤੇ ਖਾਂਦੇ ਹੁੰਨੇ ਇੰਨੀ?
ਤੇ ਜਿਹੜਾ ਚੀਫ ਮਿਨਿਸਟਰ ਅਜੇ ਤੱਕ ਯੁੱਧ ਦੇ ਖਿਲਾਫ ਕਹਿੰਦੇ ਸੀ ਨਸ਼ਾ ਛੇੜਿਆ,
ਅਰੇ ਕਹਿਣਾ ਕਿਆ ਚਾਹਤੇ ਹੋ?
ਯੁੱਧ ਦੇ ਖਿਲਾਫ ਕਹਿੰਦੇ ਸੀ ਨਸ਼ਾ ਛੇੜ।
ਅਬੇ ਸਾਲੇ ਤਭੀ।
ਇਹ ਭਗਵੰਤ ਮਾਨ ਇੱਕ ਹਜ਼ਾਰ ਰੁਪਇਆ ਦੇ ਵੀ ਦੇਗਾ ਅਖੀਰਲੇ ਸਾਲ, ਤਾਂ ਮੇਰੀਆਂ ਮਾਵਾਂ ਭੈਣਾਂ ਪਹਿਲਾਂ ਪੁਰਾਣਾ ਬਾਹਰੋਂ ਪੰਜਾ ਬਾਹਰੋਂ ਪੰਜਾ ਅੜਤਾਲੀ ਹਜ਼ਾਰ ਰੁਪਇਆ ਲੈਣਾ।
ਬੇਅੰਤ ਸਿੰਘ ਰਿਹਾ ਪੰਜ ਸਾਲ, ਕੈਪਟਨ ਅਮਰਿੰਦਰ ਸਿੰਘ ਰਿਹਾ ਦਸ ਸਾਲ, ਕਿੰਨੇ ਹੋ ਗਏ? ਪੱਚੀ ਸਾਲ, ਪੱਚੀ ਸਾਲ।
ਇੱਥੇ ਰਸੋਖਾਨਾ ਜਿਹੜਾ ਕਿ ਧੰਨ ਧੰਨ ਹਜੂਰ ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਥਾਨ ਤੇ ਉਹ ਪਹੁੰਚੀ, ਤਾਂ ਉਹਨਾਂ ਨੂੰ ਜਿਹੜਾ ਹੈਗਾ ਇੱਕ ਸੌ ਉਨਾਹਠ ਇੱਕ ਸੌ ਉਣਾਹਠ ਇੱਕ ਸੌ ਉਨਾਹਠ ਇੱਕ ਸੌ ਉਣਾਹਠ ਸਰੂਪਾਂ ਬਾਰੇ ਦੱਸਿਆ ਗਿਆ।
ਕੀ ਬੋਲੇ ਤੂਨੇ?
ਪਰ
ਲਓ ਜੀ, ਮੈਥ ਤਾਂ ਇਹ ਤਿੰਨਾਂ ਦਾ ਹੀ ਕਮਜ਼ੋਰ ਆ, ਬਾਕੀ ਤੁਸੀਂ ਅੱਗੇ ਦੇਖੋ।
ਜਿੰਨੇ ਕਿਸਾਨ ਸ਼ਹੀਦ ਹੋਣ ਇਸ ਅੰਦੋਲਨ 'ਚ, ਅਸੀਂ ਉਹਨਾਂ ਦੀ ਤੰਦਰੁਸਤੀ ਦੀ ਅਰਦਾਸਾਂ ਵੀ ਕਰਾਵਾਂਗੇ, ਤੇ ਉਹਨਾਂ ਨੂੰ ਪੰਜਾਬ ਸਰਕਾਰ ਇੱਕ ਇੱਕ ਨੌਕਰੀ ਤੇ ਦਸ ਦਸ ਲੱਖ ਰੁਪਈਆ ਦੇਵੇ। ਮਨਜ਼ੂਰ ਹੈ?
ਮਨਕੀਰਤ ਔਲਖ ਦਾ ਛੱਡੋ ਯਾਰ, ਤੁਸੀਂ ਤਾਂ ਪਹਿਲਾਂ ਇਹਦਾ ਡੀਲਰ ਪਤਾ ਕਰੋ ਵੀ ਕਿਹੜਾ ਇਹ, ਕਿੱਥੋਂ ਮਾਲ ਲੈ ਕੇ ਆਉਂਦਾ। ਇੰਨਾ ਕੈੜਾ ਮਾਲ, ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕੀ ਕਹਿਣਾ ਕੀ ਨਹੀਂ ਕਹਿਣਾ। ਇਹ ਸ਼ਹੀਦਾਂ ਦੀ ਤੰਦਰੁਸਤੀ ਲਈ ਅਰਦਾਸ ਤੇ ਉਹਨਾਂ ਨੂੰ ਸਰਕਾਰੀ ਨੌਕਰੀ ਦਸ ਦਸ ਲੱਖ ਰੁਪਈਆ। ਓਏ ਉਹਨਾਂ ਦੇ ਟੱਬਰ ਨੂੰ ਸਰਕਾਰੀ ਨੌਕਰੀ ਦੇਈਦੀ ਆ।
ਅੱਜ ਵੀਰ ਵੈਲ ਵਾਲੇ ਦੇ ਬਾਰਾਂ ਛਾਤੀਆਂ ਗੋਲੀ, ਬਾਰਾਂ ਛਾਤੀਆਂ ਗੋਲੀ ਚ ਮਾਰੀਆਂ, ਮੂਸੇ ਵਾਲਾ ਮਾਰਿਆ, ਨੰਗਲ ਅੰਬੀਆਂ ਮਾਰਿਆ।
ਮੈਨੂੰ ਲੱਗਦਾ ਬਾਈ ਜੀ ਆਹ ਛਾਤੀਆਂ ਦੀ ਗੱਲ ਕਰਦੇ ਨੇ, ਬਾਰਾਂ ਛਾਤੀਆਂ ਗੋਲੀ ਚ ਮਾਰੀਆਂ ਮੂਸੇ ਵਾਲੇ।
युद्ध नशे के विरुद्ध से पूरे पंजाब को युद्ध नशे के विरुद्ध में युद्ध नशा फ्री नशा।
ਲੋ ਕਰ ਲੋ ਕਿਉਂ ਨੂੰ ਭਾਂਡਾ, ਪਤਾ ਇਹਨਾਂ ਨੂੰ ਵੀ ਨਹੀਂ ਲੱਗਦਾ ਵੀ ਕੀ ਕਹਿਣਾ ਕੀ ਨਹੀਂ ਕਹਿਣਾ। ਇਹ ਵੀ ਹਿੱਲੇ ਫਿਰੀ ਜਾਂਦੇ ਨੇ। ਮੈਨੂੰ ਲੱਗਦਾ ਜਿਹੜਾ ਨਸ਼ਾ ਇਹਨਾਂ ਨੇ ਫੜਿਆ ਆਪੇ ਖਾਈ ਜਾਂਦੇ ਨੇ, ਖਾ ਖਾ ਕੇ ਰੈਲੀਆਂ ਤੇ ਜਾਈ ਜਾਂਦੇ ਨੇ।
ਅੱਛਾ, ਮਕਾਨ ਬਣਾਇਆ, ਮਕਾਨ ਬਕਾਉਣਾ ਹੈ?
ਜਦੋਂ ਸਵੇਰੀ ਮਾਲ ਖਾ ਲੈਣਾ, ਫਿਰ ਸਾਰਾ ਦਿਨ ਦਿਮਾਗ ਦੇ ਵਿੱਚ ਮਾਲ ਹੀ ਚੱਲੀ ਜਾਣਾ, ਹੋਰ ਦੱਸੋ ਕੀ ਚੱਲਣਾ ਦਿਮਾਗ।
ਮਕਾਨ ਬਣਾਉਣਾ। ਤੁਹਾਨੂੰ ਪਤਾ ਹੈ ਉਹ ਬੇਬੇ, ਉਹ ਮੇਰੀ ਮਾਤਾ, ਮੈਂ ਮੈਂ ਪਿੰਡਾਂ 'ਚ ਰਹਿੰਦਾ। ਮੈਂ ਮੇਰੀ ਮਾਂ ਮਰ ਗਈ ਸੀ, ਮੈਂ ਛੇ ਸਾਲ ਦਾ ਸੀ, ਮੈਨੂੰ ਮੇਰੀ ਨਾਨੀ ਨੇ ਪਾਲਿਆ। ਮੈਂ ਬਾਪ ਮਰ ਗਿਆ ਜਦੋਂ ਮੈਂ ਨੌਂ ਸਾਲ ਦਾ ਸੀ। ਮੈਂ ਪੀੜਾ ਵੇਖੀ ਹੈ। ਮੈਂ ਫੌੜੇ ਵਾਲੇ ਫੌੜੇ ਵਾਲੇ ਜਿਹੜਾ ਫੌੜਾ ਹੁੰਦਾ ਲੱਕੜ ਦਾ, ਉਹਦੇ ਨਾਲ ਮੱਝਾਂ ਦਾ ਗੋਹਾ ਵੀ ਖਿੱਚ ਕੇ ਵੇਖਿਆ। ਛੋਟੇ ਹੁੰਦੇ ਨੇ, ਮੈਂ ਤੁਹਾਡਾ ਦਰਦ ਜਾਣਦਾ।
ਰਾਜਾ ਸਾਹਿਬ ਨੂੰ ਦੱਸਣਾ ਚਾਹੁੰਦੇ ਆ ਜੀ, ਇਹੋ ਜਿਹੀਆਂ ਗੱਲਾਂ ਸੁਣਾ ਕੇ ਚੰਨੀ ਨਹੀਂ ਬਣਿਆ ਜਾਣਾ, ਰਹਿਣ
ਓ ਨਾ, ਓ ਨਾ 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 ਮਿੱਠਿਆ ਨਾ।
ਸਾਡੇ ਰਾਜ ਇਕਵੰਜਾ ਹਜ਼ਾਰ ਮਿਲਿਆ ਕਿ ਨਹੀਂ ਮਿਲਿਆ? ਹੁਣ ਬੋਲਦੀਆਂ ਨਹੀਂ, ਬੋਲਦੀਆਂ ਨਹੀਂ ਮਾਨ ਭਗਵੰਤ ਮਾਨ ਦੇ।
ਉਹ ਇਹਨੂੰ ਸੰਗਲ ਸੁੰਗਲ ਪਾਓ, ਵੋਟਾਂ ਬਣਾਉਣ ਦੇ ਚੱਕਰ 'ਚ ਇਹਨੇ ਸਾਰੀਆਂ ਤੋੜ ਦੇਣੀਆਂ ਨੇ ਜਿਹੜੀ। ਹੁਣ ਅੱਗੇ ਇਹਨਾਂ ਦੀ ਵੀ ਸੁਣੋ, ਕਿਉਂਕਿ ਇਹ ਆਪਣੇ ਪੰਜਾਬ ਦੇ ਮੁੱਖ ਮੰਤਰੀ ਜੀ ਨੇ। ਆਜੋ ਸੁਣੋ।
ਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ, ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ, ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ, ਪਤਾ ਮੈਨੂੰ ਵੀ ਇਹ ਚੰਡੀਗੜ੍ਹ, ਪਰ ਮੈਨੂੰ ਇੰਨਾ ਪਤਾ ਹੈ ਤੂੰ ਚੰਡੀਗੜ੍ਹ ਲਿਖਿਆ ਨਹੀਂ ਜਾਣਾ। ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ,
ਡੱਡੇ ਨੂੰ ਸਿਹਾਰੀ, ਗਾਗਾ,
ਗੱਗਾ, ਰਾੜੇ ਦੇ ਪੈਰ 'ਚ ਹਾਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਹਾ? ਸਹੀ ਹੈ ਗੱਲ ਹੈ ਨਾ?
ਰੁਕੋ ਰੁਕੋ ਮਾਨ ਸਾਹਿਬ, ਸਪੈਲਿੰਗ ਤੁਸੀਂ ਵੀ ਗਲਤ ਹੀ ਦੱਸੇ ਨੇ, ਠੀਕ ਆ। ਚੱਚੇ ਨੂੰ ਟਿੱਪੀ, ਡੱਡੇ ਨੂੰ ਵਿਹਾਰੀ ਹੁੰਦਾ, ਠੀਕ ਆ, ਡੱਡੇ ਨੂੰ ਸਿਹਾਰੀ ਨਹੀਂ ਹੁੰਦਾ। ਨਾਲੇ ਗਾਗਾ ਕਿਹੜਾ ਅੱਖਰ ਹੁੰਦਾ? ਗੱਗਾ ਹੁੰਦਾ ਉਹ। ਚੱਚੇ ਤੇ ਟਿੱਪੀ, ਡੱਡੇ ਨੂੰ ਵਿਹਾਰੀ, ਗੱਗਾ, ਰਾੜਾ, ਰਾੜੇ ਦੇ ਪੈਰ 'ਚ ਹਾਹਾ, ਏਦਾਂ ਪੈਂਦਾ ਚੰਡੀਗੜ੍ਹ।
ਉਹ ਮੁੰਡਾ ਗਿਆ ਉੱਥੇ ਲਾਇਬ੍ਰੇਰੀ 'ਚ, ਲਾਇਬ੍ਰੇਰੀਅਨ ਸੀ ਚੋਪੜਾ ਸਾਹਿਬ। ਉਹ ਮੁੰਡਾ ਕਹਿੰਦਾ ਜੀ ਕੈਮਿਸਟਰੀ ਦੀ ਬੁੱਕ ਚਾਹੀਦੀ ਹੈ। ਉਹ ਲਾਇਬ੍ਰੇਰੀਅਨ ਕਹਿੰਦਾ ਬੇਟਾ ਸੀ ਐਚ ਕੱਕਾ ਪੜਿਆ ਜਾਂਦਾ ਇੱਥੇ। ਕਹਿੰਦਾ ਠੀਕ ਹੈ ਚੋਪੜਾ ਸਾਹਿਬ।
ਕੈਮਿਸਟਰੀ ਦੇ ਦਿਓ ਕਹਿੰਦਾ।
ਕਿਉਂ ਸ਼ਰਮ ਕਾਹਨੂੰ? ਅਸੀਂ ਕਿਸੇ ਦੇ ਅਹ, ਕੋਈ ਸਾਡੀ ਵੀਡੀਓ ਆਈ ਹੈ?
ਵੋਟਾਂ ਦਾ ਮਾਹੌਲ ਸੀ ਜਿਵੇਂ ਹੁਣ ਚੱਲਦਾ, ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ। ਉਹਨਾਂ ਨੇ ਫੋਨ ਕੀਤਾ ਜੀ ਫਾਇਰ ਬ੍ਰਿਗੇਡ 'ਚ, ਕਹਿੰਦਾ ਜੀ ਅੱਗ ਲੱਗ ਗਈ ਸਾਡੇ ਪਾਰਟੀ ਦੇ ਦਫ਼ਤਰ ਨੂੰ, ਸਾਰੇ ਝੰਡੇ ਸਾਰੇ ਪੋਸਟਰ ਇੱਥੇ ਹੀ ਪਏ ਨੇ, ਵਿਰੋਧੀਆਂ ਦੀ ਚਾਲ ਹੈ ਜੀ ਇਹ, ਛੇਤੀ ਛੇਤੀ ਗੱਡੀਆਂ ਭੇਜੋ ਫਾਇਰ ਬ੍ਰਿਗੇਡ ਦੀਆਂ, ਅਸੀਂ ਤਾਂ ਇਲੈਕਸ਼ਨ ਹਾਰ ਜਾਂਗੇ ਜੀ। ਫਾਇਰ ਬ੍ਰਿਗੇਡਾਂ ਨੇ ਗੱਡੀ ਗੁੱਡੀਆਂ ਸਟਾਰਟ ਕੀਤੀਆਂ। ਫੇਰ ਉਸੇ ਬੰਦਾ ਤਿੰਨ ਚਾਰ ਮਿੰਟਾਂ ਬਾਅਦ ਫੋਨ ਆ ਗਿਆ, ਕਹਿੰਦੇ ਜੀ ਗੱਡੀਆਂ ਭੇਜਣ ਦੀ ਕੋਈ ਲੋੜ ਨਹੀਂ, ਕੋਈ ਪ੍ਰੋਬਲਮ ਨਹੀਂ, ਜਮਾਂ ਠੀਕ। ਉਹ ਕਹਿੰਦੇ ਅੱਗ ਤੇ ਕਾਬੂ ਪਾ ਲਿਆ। ਕਹਿੰਦੇ ਨਹੀਂ ਅੱਗ ਤਾਂ ਮੱਚੀ ਜਾਂਦੀ ਹੈ, ਮੈਂ ਪਾਰਟੀ ਬਦਲ ਲਈ, ਹੁਣ ਵਿਰੋਧੀ ਪਾਰਟੀਆਂ ਦਾ ਦਫ਼ਤਰ ਹੈ ਮੱਚਣ।
आप फोन करो, आपसे पूछेंगे आपको सरकार से क्या काम कराना है, आप बोलो जी मैंने ये काम कराना है, तो वो आपसे पूछेंगे कितने बजे आए आपके घर, आप बोलो जी रात को दस बजे आओ मेरे घर, मैं तो दफ्तर जाता हूं, रात को दस बजे आता हूं। दस बजे पंजाब सरकार से एक आदमी आपके घर एक फोटोकॉपी मशीन लेके आएगा, जो जो डॉक्यूमेंट्स चाहिए वो आप उसको दे दो, वो वहीं आपके सामने फोटोकॉपी करेगा, स्कैन करेगा और वो ले जाएगा। और दस या पंद्रह दिन के अंदर आपका काम, आपका कार्ड जो है वो आपके घर वो देने के लिए आएगा, आपके घर बैठे आपका काम हो जाएगा।
ਹੁਣ ਮੈਂ ਬਣਾਉਂਗਾ ਸ਼ਮਸ਼ਾਨ ਘਾਟ ਤੁਹਾਡਾ, ਮੇਰਾ ਭਾਵੇਂ ਦਸ ਲੱਖ ਲੱਗ ਜੇ। ਜਿਹੜੇ ਕਈ ਬਜ਼ੁਰਗ ਜੇ ਨਾ ਅੱਸੀਆਂ ਵਾਲੇ, ਉਹਨਾਂ ਦਾ ਤਾਂ ਸ਼ਮਸ਼ਾਨ ਘਾਟ ਨੂੰ ਵੇਖ ਕੇ ਹੀ ਮਰਨ ਨੂੰ ਜੀ ਕਰੂਗਾ, ਇਹ ਜਿਹਾ ਬਣਾਉਂਗਾ।
Life is good. <laughs> You know what I mean? Like,
ਉਹ ਪੰਜਾਬ ਦੀ ਸਰਕਾਰ ਕੋਲ ਤਾਂ ਫੀਮ ਖਾਣ ਨੂੰ ਪੈਸੇ ਨਹੀਂ ਹੈ।
ਗੱਡੀ ਵਧੀਆ ਲੀਹ ਤੇ ਚੜ ਕੇ ਬਸ ਚੱਲਣ ਲੱਗੀ ਸੀ, ਇਹ ਕਹਿੰਦਾ ਝਾੜੂ ਵਾਲਿਆਂ ਨੇ ਗੰਦ ਪਾਇਆ। ਮੈਂ ਠੀਕ।
ਰੰਧਾਵਾ ਸਾਹਿਬ, ਓ ਰੰਧਾਵਾ ਸਾਹਿਬ, ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ, ਤੁਹਾਡੇ ਨਾਲ ਵਾਅਦਾ ਹੈ। ਮੇਰੀ ਉਮਰ ਤਾਂ ਬਹੁਤ ਛੋਟੀ ਹੈ, ਤੁਸੀਂ ਤਾਂ ਹੁਣ ਇਹ ਇਹ ਸੰਜੀਵਨੀ ਬਿਊਟੀ ਦਾ, ਸੰਜੀਵਨੀ ਬਿਊਟੀ ਦਾ ਕੰਮ, ਸੰਜੀਵਨੀ ਬਿਊਟੀ ਦਾ ਕੰਮ ਇਸ ਮਨਰੇਗਾ ਸਕੀਮ ਨੇ ਕੀਤਾ।
ਜੇ ਇਕਜੁੱਟ ਹੋ ਕੇ ਲੜੋਗੇ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਲੱਗਦਾ ਕਿੰਨੀਆਂ ਕੁ ਸੀਟਾਂ ਤੇ ਤੁਸੀਂ ਜਿੱਤ ਹਾਸਲ ਕਰ ਸਕਦੇ ਹੋ?
ਨੀਤਿਕਾ ਦਾ ਸਾਥ ਚਾਹੀਦਾ ਹੈ ਤਾਂ ਸੌ ਸੀ ਹੰਡਰਡ।
ਵੜਿੰਗ ਸਾਹਿਬ, ਸੌ ਮਤਲਬ।
ਦੇਖੋ, ਖਾਂਸੀ ਆ ਗਈ ਨਾ ਤੁਹਾਨੂੰ ਇਸ ਗੱਲ ਤੇ।
ਲੇਕਿਨ ਬੀਬੀਓ, ਮੈਂ ਹੁਣ ਤੁਹਾਡੇ ਹਜ਼ਾਰ ਰੁਪਏ ਵਾਲੀ ਗੱਲ ਨਹੀਂ ਕਰਨੀ। ਉਹ ਕੁੜੀ ਨੇ ਪੁੱਛਿਆ, ਬੇਬੇ ਵੋਟ ਕਿਹਨੂੰ ਪਾਉਣੀ ਹੈ? ਕਹਿੰਦੀ ਹੋਰ ਕਿਹਨੂੰ ਪਾਉਣੀ ਹੈ?
ਝਾੜੂ ਵਾਲਿਆਂ ਨੂੰ ਪਾਈ, ਤੇਰਾ ਮਾਮਾ ਹਜ਼ਾਰ ਰੁਪਇਆ ਲੈ ਕੇ ਆਇਆ ਕਰੂਗਾ ਮਹੀਨੇ ਦਾ। ਹੁਣ ਚਾਰ ਸਾਲ ਹੋ ਗਿਆ ਮਾਮੇ ਨੂੰ ਉਡੀਕਦੇ, ਮਾਮਾ ਮੁੜ ਕੇ ਆਇਆ ਹੀ ਨਹੀਂ। ਜਿਹੜਾ ਮਾਵਾਂ ਭੈਣਾਂ ਨਾਲ ਵੀ ਧੋਖਾ ਕਰ ਗਿਆ, ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ ਹੈ?
ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਮਲੰਗ ਹੋਊਗਾ, ਜਿਹਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਝਾੜੂਆਂ ਦਾ ਮੈਂਬਰ ਹੋਊਗਾ। ਪਰਮਾਤਮਾ ਮਿਹਰ ਕਰਦਾ, ਆਪਣੀ ਸਰਕਾਰ ਪੰਜ ਸਾਲ ਹੋਰ ਆ ਜਾਂਦੀ। ਮੈਂ ਤੁਹਾਨੂੰ ਕਹਿਣਾ, ਤੁਸੀਂ ਅਮਰੀਕਾ ਕੈਨੇਡਾ ਨੂੰ ਭੁੱਲ ਜਾਣਾ ਸੀ। ਅਸੀਂ ਐ ਜੀ ਤੁਹਾਡੇ ਕੋਲੇ ਆ ਸਹੁੰ ਵੀ ਖਾਣਗੇ ਪਾਰਟੀਆਂ ਵਾਲੇ, ਤੁਹਾਡੇ ਕੋਲੇ ਆ ਕੇ ਫਾਰਮ ਵੀ ਭਰਾਵਾਂਗੇ, ਭਰਾਉਣਗੇ। ਮੈਂ ਐਜ਼ ਪ੍ਰਧਾਨ ਕਹਿਣਾ, ਨਾ ਅਸੀਂ ਸਹੁੰ ਖਾਣੀ ਹੈ, ਨਾ ਅਸੀਂ ਫਾਰਮ ਭਰਾਉਣੇ ਆ, ਨਾ ਅਸੀਂ ਸਹੁੰ ਖਾਣੀ ਹੈ, ਨਾ ਅਸੀਂ ਫਾਰਮ ਭਰਾਉਣੇ ਆ, ਨਾ ਅਸੀਂ ਸਹੁੰ ਖਾਣੀ ਹੈ, ਨਾ ਅਸੀਂ ਫਾਰਮ ਭਰਾਉਣੇ ਆ, ਨਾ ਅਸੀਂ ਸਹੁੰ ਖਾਣੀ ਹੈ, ਨਾ ਅਸੀਂ ਫਾਰਮ ਭਰਾਉਣੇ ਆ। ਅਸੀਂ ਜ਼ਬਾਨ ਦੇ ਪੱਕੇ ਆ।
ਸਰਕਾਰ ਆ ਮੇਲੇ ਲਗਾਤਾਰ ਹਰ ਮਹੀਨੇ ਪੰਜਾਬ 'ਚ ਹੋਇਆ ਕਰਨਗੇ ਤੇ ਨਾਲੇ ਜਿਹੜਾ ਆਪਣਾ ਹਰ ਸਾਲ ਚੈਂਪੀਅਨਸ਼ਿਪ ਹੋਊਗੀ ਤੇ ਜਿਹੜੇ ਇਨਾਮ ਹੈ ਪੰਜਾਹ ਪੰਜਾਹ ਲੱਖ ਦੇ ਹਰ ਕੈਟਾਗਰੀ ਦਾ ਇਨਾਮ ਰੱਖੂਗਾ, ਜਿਹੜੇ ਭਾਵੇਂ ਮੱਝਾਂ ਦੇ ਹੋਣ। ਨਾਲੇ ਅਸੀਂ ਹੋਰ ਵੀ ਕਹਿਣਾ ਚਾਹੁੰਦਾ, ਕਬੂਤਰਾਂ ਦੀਆਂ ਵੀ ਰੇਸਾਂ ਕਬੂਤਰਾਂ ਦੀਆਂ ਵੀ ਰੇਸਾਂ ਪੰਜਾਬ ਸਰਕਾਰ ਤਰਫੋਂ ਕਰਾਈਆਂ ਜਾਣਗੀਆਂ।
ਕਰਾਂ ਸਰਕਾਰ ਤਾਂ ਬੰਨ ਦੋਵੇਂ ਤਾਂ ਕੁੱਤਿਆਂ ਦੀ ਬਾਜੀ ਵੀ ਕਰਾਇਆ ਕਰਨਗੇ, ਬਲਦਾਂ ਦੇ ਟੋਚਨ ਮੁਕਾਬਲੇ ਹੋਇਆ ਕਰਨਗੇ।
ਸੋ ਸਤਾਰਾਂ ਐਮਸੀ ਹੈ, ਸਤਾਰਾਂ ਦੇ ਸਤਾਰਾਂ ਜਿੱਤਣੀਆਂ, ਠੀਕ ਹੈ? ਦਿਖਾ ਛੱਡ। ਮੈਂ ਤੁਹਾਨੂੰ ਸਰ, ਸਭ ਤੋਂ ਗਰੀਬ ਪਾਰਟੀ ਪੂਰੇ ਪੰਜਾਬ ਹਿੰਦੁਸਤਾਨ 'ਚ ਅਕਾਲੀ ਦਲ ਹੈ।
ਲੱਗੇ ਹੈ, ਕਹਿੰਦੇ ਜੀ ਦੋ ਸੌ ਕਰੋੜ ਰੁਪਇਆ ਲੱਗਦਾ ਹੈ। ਦੋ ਸੌ ਕਰੋੜ ਕੋਈ ਵੱਡੀ ਗੱਲ ਹੁੰਦੀ ਹੈ? ਓਏ ਦੋ ਸੌ ਕਰੋੜ ਦਾ ਸੀ ਮਿੰਟਾਂ 'ਚ ਹੀ ਹਾਲੀ ਨਹੀਂ ਮੈਨੂੰ ਲੱਗਦਾ, ਦੋ ਸੌ ਕਰੋੜ ਤਾਂ ਪਾਰਕਾਂ 'ਚ ਲਾਤਾ ਹੋਣਾ ਮੈਨੂੰ ਲੱਗਦਾ।
ਹਾਂਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਸਾਰਿਆਂ ਨੂੰ ਸ਼ੇਅਰ ਕਰ ਦਿਓ ਤੇ ਬਾਕੀ ਹੁਣ ਤੁਸੀਂ ਕਮੈਂਟਾਂ 'ਚ ਦੱਸੋ ਵੀ ਤੁਸੀਂ ਦੋ ਹਜ਼ਾਰ ਸਤਾਈ ਵਿੱਚ ਇਹਨਾਂ ਚਾਰਾਂ ਦੇ ਵਿੱਚੋਂ ਕਿਸ ਨੂੰ ਪੰਜਾਬ ਦਾ ਮੁੱਖ ਮੰਤਰੀ ਦੇਖਣਾ ਚਾਹੁੰਦੇ ਹੋ। ਧੰਨਵਾਦ, ਰੱਬ ਰਾਖਾ।